ਕਿ ਯੂ ਐਸ ਦੇ ਵਿੱਚ ਫਰੀਡਮ ਆਫ ਐਕਸਪ੍ਰੈਸ਼ਨ ਪ੍ਰੋਟੈਕਟਡ ਹੈ, ਫਸਟ ਅਮੈਂਡਮੈਂਟ ਇਹ ਸਾਨੂੰ ਹੱਕ ਦਿੰਦੀ ਹੈ।
ਹੂੰ ਅੱਛਾ।
ਹੁਣ ਰੂਬੀਓ ਨੇ ਉਹ policy ਸਟੇਟਮੈਂਟ ਜਾਰੀ ਕੀਤੀ ਹੈ ਕਿ ਉਹ ਫੋਰੇਨਰ ਜਿਹੜੇ ਇਸ ਹੱਕ ਦੇ ਉੱਤੇ ਛਾਪਾ ਮਾਰਦੇ ਨੇ, ਉਹਨਾਂ ਨੂੰ ਕਿਵੇਂ ਰਿਸਪੌਂਸਿਬਲ ਬਣਾਇਆ ਜਾਏ ਜਾਂ ਅਕਾਊਂਟੇਬਲ ਠਹਿਰਾਇਆ ਜਾਏ।
ਹੂੰ
ਉਹਨਾਂ ਨੇ announced a new visa restriction policy Wednesday targeting foreign nationals who are deemed responsible for censorship of protected expression. Even as we take action to reject censorship at home, we see troubling instances of foreign governments and foreign officials picking up the slack. Foreign officials have taken flagrant censorship actions against U S tech companies and U S citizens and residents when they have no authority to do so. The State Department called it unacceptable to seek arrest warrant on U S citizens or residents over posts on U S social media platforms while on the U S soil. It is similarly unacceptable for foreign officials to demand that American tech platforms adopt global content moderation policies or engage in censorship activity that reaches beyond their authority and into the United States, Rubio said.
ਹੂੰ Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ america ਦੇ ਸੈਕਟਰੀ ਆਫ ਸਟੇਟ ਰੂਬੀਓ ਵੱਲੋਂ ਜਾਰੀ ਇੱਕ policy ਸਟੇਟਮੈਂਟ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਵਿਦੇਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ ਜਿਹੜੇ ਅਮਰੀਕਨ ਸ਼ਹਿਰੀਆਂ ਦੇ ਵਿਚਾਰਾਂ ਦੇ ਪ੍ਰਗਟਾਵੇ ਦੇ ਹੱਕ ਵਿੱਚ ਰੁਕਾਵਟ ਬਣਦੇ ਹਨ। ਇਹਨਾਂ ਵਿਦੇਸ਼ੀ ਅਧਿਕਾਰੀਆਂ ਦੇ america ਵਿੱਚ ਆਉਣ ਤੇ ਪਾਬੰਦੀ ਲਾਈ ਗਈ ਜਾਏਗੀ ਤੇ ਇਹਨਾਂ ਨੂੰ ਜਵਾਬਦੇਹ ਬਣਾਇਆ ਜਾਏਗਾ। ਵੇਖਣਾ ਇਹ ਹੋਵੇਗਾ ਕਿ ਸਿੱਖਾਂ ਦੇ ਖਿਲਾਫ ਟਰਾਂਸਨੈਸ਼ਨਲ ਰਿਪਰੈਸ਼ਨ ਲਈ ਜ਼ਿੰਮੇਵਾਰ ਅਜੀਤ ਡੋਵਲ, ਅਮਿਤ ਸ਼ਾਹ, ਸਾਮੰਤ ਗੋਇਲ ਆਦਿ ਕੀ ਇਸ policy ਦੇ ਦਾਇਰੇ ਵਿੱਚ ਆਉਣਗੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਅ, ਦੇਖੋ, ਬੜੀਆਂ ਅਮੇਜ਼ਿੰਗ ਔਰ ਕੁਇਕ ਸਕਸੈਸ਼ਨ ਦੇ ਨਾਲ ਡਿਵੈਲਪਮੈਂਟਸ ਹੋ ਰਹੀਆਂ, ਜਿਹੜੀਆਂ ਸਾਡੇ ਲਈ ਉਤਸ਼ਾਹ ਦਾ ਕਾਰਨ ਵੀ ਨੇ। ਅਲਟੀਮੇਟਲੀ ਕਿਸ ਡਾਇਰੈਕਸ਼ਨ 'ਚ ਇਹ ਸਾਰੀ ਗੱਲ ਫਿੱਟ ਹੋਏਗੀ, ਅ, ਲੇਕਿਨ ਅੱਜ ਜਿਹੜੀ ਇੱਕਦਮ ਸਾਰੇ ਮੀਡੀਆ ਦੇ ਵਿੱਚ, ਇੰਟਰਨੈਸ਼ਨਲ ਮੀਡੀਆ 'ਚ ਚਰਚਾ ਦਾ ਵਿਸ਼ਾ ਹੈ marcorubio, ਜਿਹੜੇ ਸੈਕਟਰੀ ਆਫ ਸਟੇਟ ਨੇ, ਜਿਨ੍ਹਾਂ ਨੂੰ ਅਸੀਂ ਸਾਊਥ ਏਸ਼ੀਆ ਦੇ ਵਿੱਚ ਫੋਰਨ ਮਿਨਿਸਟਰ ਕਹਿੰਦੇ ਹਾਂ।
ਹੂੰ
ਔਰ ਜੇ ਇਹਨਾਂ ਦੇ ਅ, ਇਹ ਕਹਿਣਾ ਹੋਏ ਕਿ ਬਹੁਤ ਸਾਰੇ ਜਿਹੜੇ ਸੈਕਟਰੀ ਹੋਰ ਵੀ ਟਰੰਪ ਨੇ ਲਾਏ, ਜ਼ਾਹਰ ਹੈ ਲਾਇਲਿਸਟ ਨੇ, marcorubio ਵੀ ਲਾਇਲਿਸਟ ਹੈ, ਲੇਕਿਨ marcorubio ਘੱਟੋ ਘੱਟ, ਕਿਉਂਕਿ ਯੂ ਐਸ ਕਾਂਗਰਸ, ਸੈਨੇਟ ਉਹ ਸਾਰੇ ਚੋਂ ਗਿਆ ਹੋਇਆ।
ਹੂੰ
ਜੇ ਕਹਿਣਾ ਹੋਏ ਕਿ ਇਹਨਾਂ ਸਾਰਿਆਂ 'ਚ ਸੇਨਰ ਢੰਗ ਨਾਲ ਕੋਈ ਫੋਰਨ policy ਦੀਆਂ ਨੁਆਂਸਿਸ ਨੂੰ ਸਮਝਦਾ ਹੈ ਤੇ ਉਹ ਮਾਰਕੋ ਰੂਬੀਓ ਹੈ।
ਹੂੰ
ਦੂਸਰੇ ਪਾਸੇ ਤਾਂ ਟਰੰਪ, ਚਲੋ ਉਹ ਤਾਂ ਆਪਣੇ ਐਗਜ਼ੈਕਟਿਵ ਆਰਡਰਸ ਦੇ ਨਾਲ, ਟਵੀਟ ਦੇ ਨਾਲ ਹੀ ਪ੍ਰੈਜ਼ੀਡੈਂਸੀ ਰਨ ਕਰਦੇ ਨੇ। ਇਸੇ ਤਰ੍ਹਾਂ ਐਲਨ ਮਸਕ, ਉਹਨਾਂ ਦੀ ਫਿਕਸੇਸ਼ਨ ਵੀ ਆਪਣੇ ਢੰਗ ਨਾਲ ਹੀ ਹੈ। ਇਹੀ ਕਾਰਨ ਹੈ ਕਿ ਜਿਹੜਾ ਬਿੱਲ ਯੂ ਐਸ ਹਾਊਸ ਦੇ ਵਿੱਚ ਬਜਟ ਪਾਸ ਹੋਇਆ, ਜਿਹਨੂੰ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਕਿ ਵੀ it is beautiful and great and all, Elon Musk ਨੇ ਕਿਹਾ, ਉਸ ਨੇ ਡਿਸਐਗਰੀ ਕੀਤਾ, ਕਿਉਂਕਿ ਐਲਨ ਮਸਕ ਸਾਊਥ ਅਫਰੀਕਾ ਮੂਲ ਦਾ।
ਹੂੰ
ਉਹਨੇ ਹਾਲਾਂ ਪ੍ਰੈਜ਼ੀਡੈਂਟ ਟਰੰਪ ਨੇ ਐਲਨ ਮਸਕ ਨੂੰ ਖੁਸ਼ ਕਰਨ ਦੇ ਲਈ ਜਿਵੇਂ ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ ਨੂੰ ਸੱਦ ਕੇ, ਔਰ ਉਸ ਦੇ ਪ੍ਰੈਜ਼ੀਡੈਂਟ ਨੂੰ ਵੀ ਸੱਦਣ ਤੋਂ ਪਹਿਲਾਂ ਪੰਜਾਹ ਵਾਈਟ ਗੋਰੇ ਜਿਹੜੇ ਸਾਊਥ ਅਫਰੀਕਾ ਤੋਂ ਆਏ, ਉਹਨਾਂ ਨੂੰ ਅਸਾਈਲਮ ਦਿੱਤੀ ਹੈ, ਕਹਿ ਕੇ ਜੀ ਉੱਥੇ ਹੁਣ ਕਾਲੇ ਜਿਹੜੇ ਨੇ ਉਹ ਗੋਰਿਆਂ ਦੇ ਖਿਲਾਫ ਜੈਨੋਸਾਈਡ ਕਰ ਰਹੇ ਨੇ ਔਰ ਦੂਸਰਾ ਕਰ ਰਹੇ ਨੇ, ਔਰ ਉਹਨੂੰ ਸਾਊਥ ਏਸ਼ੀਆ ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ ਨੂੰ, ਰਾਮਫੋਸਾ ਨੂੰ ਉੱਥੇ ਬਿਠਾ ਕੇ ਉਹ ਜਿਹੜੀਆਂ ਜਾਅਲੀ ਜਿਹੀਆਂ ਵੀਡੀਓਜ਼ ਦਿਖਾ ਕੇ ਵੀ ਐਮਬੈਰਸ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਪਰ ਇਸ ਤਰ੍ਹਾਂ ਲੱਗਦਾ ਹੈ ਵੀ ਐਲਨ ਮਸਕ ਹੌਲੀ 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 ਉਹਨਾਂ ਨੂੰ ਇਹ ਸਮਝ ਆ ਰਿਹਾ ਕਿ ਵੀ ਵਪਾਰ ਦੇ ਵਿੱਚ ਟੈਸਲਾ ਵਰਗੀ ਜਿਹੜੀ ਹੈ ਉਹ ਇਕੱਠਾ ਕਰਕੇ ਕਾਢ ਤਾਂ ਨਹੀਂ ਕੱਢੀ, ਉਹ ਤਾਂ ਉਹ ਸਾਰੇ ਟੈਕਨੋਲੋਜੀ ਨੂੰ ਇਸਤੇਮਾਲ ਕੀਤਾ ਹੈ, ਜਾਂ ਦੂਸਰੀਆਂ ਥਾਵਾਂ ਦੇ ਉੱਤੇ ਜਿਹੜਾ ਉਹ ਕਾਲੋਨੀਆਂ ਬਣਾਉਣ ਲਈ ਅਗਲੇ ਦੂਸਰੇ ਪਲੈਨਟਸ ਨੂੰ ਲੱਭਣਾ, ਇਹ ਦੁਨੀਆ ਹੋਰ ਹੈ ਤੇ ਜਿਹਨੂੰ ਰੀਅਲ ਪੋਲਿਟਿਕ ਕਹਿੰਦੇ ਨੇ ਉਹ ਹੋਰ ਹੈ।
ਹੂੰ ਹੂੰ ਹੂੰ
ਲੇਕਿਨ ਮਾਰਕੋ ਰੂਬੀਓ ਜਿਹੜੇ ਸੈਕਟਰੀ ਆਫ ਸਟੇਟ ਨੇ, ਉਹ ਬਿਲਕੁਲ ਬੇਰੋਕ ਟੋਕ ਜਿਹੜਾ ਵੀ ਏਜੰਡਾ ਟਰੰਪ ਦਾ, ਆਪਣੇ ਪੋਲ ਪ੍ਰੋਮਿਸਸ ਵੀ ਨੇ ਔਰ ਜਿਹੜੇ america ਦੇ ਹਿੱਤ 'ਚ ਨੇ, ਉਹਨਾਂ 'ਚ ਉਹ ਬੇਸ਼ੱਕ ਇਮੀਗ੍ਰੇਸ਼ਨ ਦਾ ਮੁੱਦਾ ਹੋਏ ਜਾਂ ਦੂਸਰਾ ਹੋਏ, ਅਜੇ ਤੱਕ ਕੋਈ ਮਾਰਕੋ ਜਿਹੜਾ ਰੂਬੀਓ ਦੇ ਐਂਗਲ ਤੋਂ ਕੋਈ ਐਸਾ ਜਿਹਨੂੰ ਤੁਸੀਂ ਫੌ ਪਾ ਕਹਿੰਦੇ ਹੋ ਅੰਗਰੇਜ਼ੀ ਦੇ ਵਿੱਚ, ਕੋਈ ਇਸ ਕਿਸਮ ਦੀ ਗਲਤੀ ਸਾਹਮਣੇ ਨਹੀਂ ਆਈ।
ਹੂੰ
ਰਾਦਰ ਅਸੀਂ ਭਾਰਤ ਪਾਕਿਸਤਾਨ ਕਨਫਲਿਕਟ ਦੇ ਵਿੱਚ ਦੇਖਿਆ ਕਿ ਜਿਹੜੇ ਇਫੈਕਟ ਸਾਹਮਣੇ ਆਏ ਨੇ ਕਿ ਬੇਸ਼ੱਕ ਪ੍ਰੈਜ਼ੀਡੈਂਟ ਟਰੰਪ ਨੇ ਹੀ ਇਨੀਸ਼ੀਏਟ ਕੀਤਾ, ਬ੍ਰੋਕਰ ਕੀਤੀ ਜਿਹੜੀ ਸੀਜ਼ ਫਾਇਰ ਹੈ, ਲੇਕਿਨ ਉਹਦੇ 'ਚ ਮਾਰਕੋ ਰੂਬੀਓ ਨੇ ਮਾਰਕ ਰੂਬੀਓ ਨੇ ਮੇਜਰ ਜਿਹੜਾ ਮਾਰਕੋ ਹੀ ਹੈ, ਮਾਰਕੋ ਰੂਬੀਓ ਨੇ ਮੇਜਰ ਰੋਲ ਅਦਾ ਕੀਤਾ, ਜਿਹਦੇ 'ਚ ਉਹਨੇ ਗੱਲਬਾਤ ਦੋਨੋਂ ਪਾਸਿਆਂ ਤੋਂ ਕੀਤੀ।
ਹੂੰ ਹੂੰ
ਹੁਣ ਜਿਹੜੀ ਅੱਜ ਮਾਰਕੋ ਰੂਬੀਓ ਦਾ ਟਵੀਟ ਵੀ ਔਰ ਉਹਨਾਂ ਦੀ ਸਟੇਟਮੈਂਟ ਵੀ ਚਰਚਾ ਦਾ ਵਿਸ਼ਾ ਹੈ, ਕਿਉਂਕਿ ਇੱਕ ਪਾਸੇ ਅਸੀਂ ਦੇਖਦੇ ਹਾਂ ਕਿਉਂਕਿ ਜਿਹੜਾ ਵਿਦਇਨ america ਵੀ ਟਰੰਪ ਦੀ ਇੱਕ ਟੱਕਰ ਚੱਲ ਰਹੀ ਹੈ ਫਰੀਡਮ ਆਫ ਐਕਸਪ੍ਰੈਸ਼ਨ ਦੇ ਨਾਂ ਥੱਲੇ, ਖਾਸ ਤੌਰ ਤੇ ਹਾਰਵਰਡ ਯੂਨੀਵਰਸਿਟੀ ਦੇ ਨਾਲ, ਜਿੱਥੇ ਬਹੁਤ ਸਾਰਾ ਜਿਹੜਾ ਉਹਨਾਂ ਨੇ ਹੁਣ ਜਿਹੜੇ ਫੋਰਨ ਸਟੂਡੈਂਟਸ ਨੇ ਉਹਨਾਂ ਨੂੰ, ਜਿਹਨਾਂ 'ਚ ਸਭ ਤੋਂ ਵੱਡੀ ਗਿਣਤੀ ਦੁਨੀਆ 'ਚੋਂ ਆਉਣ ਵਾਲੇ ਸਟੂਡੈਂਟਸ ਦੀ ਭਾਰਤ 'ਚੋਂ ਆਉਂਦੀ ਹੈ, ਉਹ ਕਦੇ ਹਾਰਵਰਡ ਦੇ ਹਵਾਲੇ ਨਾਲ ਹੀ ਨਹੀਂ, ਓਵਰਆਲ ਅਮਰੀਕਨ ਯੂਨੀਵਰਸਿਟੀਆਂ 'ਚ ਪੜ੍ਹਨ ਲਈ, ਉਹਦੇ 'ਚ ਉਹਨਾਂ ਨੇ ਉਹ ਜਿਹੜੀ ਹੈ visa ਕਲੀਅਰੈਂਸ ਦੇਣ ਤੋਂ ਪਹਿਲਾਂ ਇੱਕ ਕਲੌਜ਼ ਹੋਰ ਲਾ ਦਿੱਤਾ ਹੈ, ਜਿਹਦੇ 'ਚ vetting of the social media।
ਹੂੰ ਹੂੰ
ਪਹਿਲਾਂ ਇਹ ਉਹਨਾਂ ਨੇ ਦੇਖਣਾ ਹੈ ਕਿ ਵੀ ਤੁਹਾਡਾ ਸੋਸ਼ਲ ਮੀਡੀਆ ਅਕਾਊਂਟ ਤੇ ਤੁਸੀਂ ਕਦੇ america ਨੂੰ ਗਾਲਾਂ ਤਾਂ ਨਹੀਂ ਕੱਢੀਆਂ, ਕੋਈ ਹੋਰ ਤਾਂ ਨਹੀਂ ਕੀਤਾ। ਉਹਨਾਂ ਨੇ ਕਿਹਾ ਜੀ ਉਸ ਤੋਂ ਬਾਅਦ ਹੋਏਗਾ। ਸੋ ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਝਟਕਾ ਹੈ ਭਾਰਤ ਦੇ ਲਈ ਔਰ ਦੂਸਰੇ ਲਈ ਵੀ, ਔਰ america 'ਚ ਇੱਕ ਵੱਖਰੀ ਡਿਬੇਟ ਹੈ ਆਪਣੀ ਕਿਸਮ ਦੀ।
ਹੂੰ ਹੂੰ ਅੱਛਾ।
ਲੇਕਿਨ ਇਸ ਤੋਂ ਵੀ ਅੱਗੇ ਜਾਂਦੇ ਆ, ਜਦੋਂ ਹੁਣ ਅਸੀਂ ਇਹ ਪਿਛਲੇ ਦੋ ਸਾਲ ਤੋਂ ਲਗਭਗ, ਜਦੋਂ ਤੋਂ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਹੈ ਔਰ ਤਿੰਨ ਮਹੀਨੇ ਬਾਅਦ ਅਠਾਰਾਂ ਸਤੰਬਰ ਵੀਹ ਸੌ ਤੇਈ ਨੂੰ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਕੈਨੇਡਾ ਦੀ ਪਾਰਲੀਮੈਂਟ 'ਚ ਖਲੋ ਕੇ ਕਹਿੰਦੇ ਨੇ ਕਿ ਵੀ ਇਹ ਭਾਰਤੀ ਜਿਹੜਾ ਸਟੇਟ ਦਾ ਕੰਮ ਹੈ, ਔਰ ਛੇ ਉਹਨਾਂ ਦੇ ਉੱਚ ਅਧਿਕਾਰੀ, ਜਿਨ੍ਹਾਂ 'ਚ ਸੰਜੇ ਵਰਮਾ ਹਾਈ ਕਮਿਸ਼ਨਰ ਵੀ ਸ਼ਾਮਲ ਹੈ ਕੈਨੇਡਾ 'ਚ ਭਾਰਤ ਦਾ, ਉਹਨਾਂ ਨੂੰ ਪਰਸੋਨਾ ਨਾਨ ਗ੍ਰੈਟਾ ਬਣਾ ਕੇ ਉੱਥੋਂ ਕੱਢਤਾ ਜਾਂਦਾ।
ਹੂੰ ਅੱਛਾ। ਹੂੰ
ਸੋ ਉਸ ਤੋਂ ਬਾਅਦ america ਦੇ ਵਿੱਚ ਗੁਰਪਤਵੰਤ ਪੰਨੂ ਮਰਡਰ ਪਲਾਟ ਫਾਇਲ ਹੁੰਦਾ ਹੈ, ਫਿਰ ਸਾਹਮਣੇ ਆਉਂਦਾ ਹੈ ਵੀ ਕਿਵੇਂ ਇੱਕ ਦਰਜਨ ਦੇ ਕਰੀਬ ਹੋਰ ਨੂੰ ਵੀ ਥ੍ਰੈਟਸ, ਫਿਰ ਉਹਨਾਂ ਦੀਆਂ ਗੈਂਗਸ ਔਰ ਦੂਸਰਾ ਤੀਸਰਾ। ਸੋ ਇਹ ਆਪਣੇ ਆਪ ਚੋਂ ਟਰਾਂਸਨੈਸ਼ਨਲ ਰਿਪਰੈਸ਼ਨ ਨਾਲ ਸੰਬੰਧਿਤ ਯੂ ਐਸ ਕਾਂਗਰਸ ਦੇ ਦੋਨੋਂ ਹਾਊਸਿਸ 'ਚ ਅੱਡ ਅੱਡ ਬਿੱਲ ਕੈਲੀਫੋਰਨੀਆ 'ਚ ਇੱਕ ਕਮੇਟੀ 'ਚੋਂ ਪਾਸ ਹੋਇਆ, ਉਹ ਇੱਕ ਉਹਦੀ ਵੱਖਰੀ ਨੌਈਅਤ ਹੈ।
ਹੂੰ
ਹੁਣ ਇਸ ਸਾਰੇ ਦੇ ਚੱਲਦਿਆਂ ਇੱਕ ਮੰਗ ਜਿਹੜੀ ਸਿੱਖਾਂ ਵੱਲੋਂ ਵੀ ਔਰ ਜਿਹੜੇ ਦੂਸਰੇ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਸ਼ਿਕਾਰ ਜਿਹੜੀਆਂ ਲੌਬੀਜ਼ ਲਾਅ ਮੇਕਰਸ ਦੇ ਨਾਲ ਕੰਮ ਕਰਦੀਆਂ ਨੇ, ਉਹਨਾਂ ਦਾ ਸੀ, ਇਹ ਤਾਂ ਸਾਹਮਣੇ ਆ ਗਿਆ ਦੋਨਾਂ ਹੀ ਮਾਮਲਿਆਂ 'ਚ, ਕੈਨੇਡਾ america ਵਾਲੇ, ਕਿ ਭਾਈ ਰਾਅ ਦਾ ਕੰਮ, ਰਾਅ ਨੂੰ ਹੋਮ ਮਿਨਿਸਟਰੀ ਔਰ ਈਵਨ ਅਮਿਤ ਸ਼ਾਹ ਦਾ ਨਾਂ ਕੈਨੇਡਾ ਦੇ ਵਿੱਚ ਵੀ ਅਪੀਅਰ ਹੋਇਆ।
ਹੂੰ
ਸੋ ਇਹਨਾਂ ਸਾਰੇ ਦੇ ਚੱਲਦੇ ਇਹ ਸੀ ਕਿ ਕੀ ਅਮਿਤ ਸ਼ਾਹ ਜਿਹੜਾ ਹੋਮ ਮਿਨਿਸਟਰ ਹੈ, ਜਿਹਦੇ ਆਰਡਰ ਥੱਲੇ ਚੱਲ ਰਿਹਾ ਹੈ, ਸਮੰਤ ਗੋਇਲ ਜਿਹਦੀ ਜਿਹਦੇ ਰਾਅ ਦੇ ਚੀਫ ਹੁੰਦਿਆਂ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਹੈ, ਔਰ ਫਿਰ ਇੱਕ ਇਹਨਾਂ ਨੇ ਵਿਕਾਸ ਯਾਦਵ ਕੱਢਿਆ ਆਈ ਪੀ ਐਸ ਰੈਂਕ ਦਾ, ਉਹ ਵੀ ਕੋਈ ਬਹੁਤਾ ਮੈਟਰ ਨਹੀਂ ਕਰਦਾ, ਕਿ ਕੀ ਇਹਨਾਂ ਸਭ ਨੂੰ, ਔਰ ਉਸ ਵੇਲੇ ਤਰਨਜੀਤ ਸਿੰਘ ਸੰਧੂ ਜਿਹੜਾ america ਦੇ ਵਿੱਚ ਐਮਬੈਸਡਰ ਸੀ ਭਾਰਤ ਦਾ, ਕਿਉਂਕਿ ਇਹ ਸਾਰੇ ਜਿਹੜੇ ਰਾਅ ਅਫੀਸ਼ੀਅਲ ਉਹ ਡੀਸੀ 'ਚ ਤਾਇਨਾਤ ਹੋਣ ਜਾਂ ਇਹਨਾਂ ਦੇ ਥੱਲੇ ਨੇ, ਕ੍ਰੈਡੈਂਸ਼ੀਅਲਸ ਤਾਂ ਇਹਨਾਂ ਦੇ ਰਾਹੀਂ ਹੀ ਪੇਸ਼ ਹੁੰਦੇ ਨੇ, ਕਿ ਕੀ ਇਹਨਾਂ ਨੂੰ ਜਵਾਬਦੇਹ ਠਹਿਰਾਇਆ ਜਾ ਸਕਦਾ ਹੈ, ਇਹਨਾਂ ਦੀ ਅਕਾਊਂਟੇਬਿਲਿਟੀ, ਇਹਨਾਂ ਦੇ ਵੀਜ਼ੇ ਦੇ ਉੱਤੇ ਪਾਬੰਦੀ ਜਾਂ ਇਸ ਦੇ ਉੱਤੇ ਗੱਲਬਾਤ ਚੱਲ ਰਹੀ ਸੀ।
ਹੂੰ
ਔਰ ਇਹਦੇ ਨਾਲ ਹੀ ਫਿਰ ਅਸੀਂ ਇਹ ਵੀ ਦੇਖਿਆ ਕਿ ਭਾਈ ਸੋਸ਼ਲ ਮੀਡੀਆ ਕਿਵੇਂ ਹੁਣ ਜਦੋਂ ਬਹੱਤਰ ਘੰਟੇ ਦੀ ਡਰੋਨ ਔਰ ਮਿਸਾਈਲ ਵਾਰ ਹੁੰਦੀ ਹੈ, ਅੱਠ ਹਜ਼ਾਰ ਅਕਾਊਂਟ ਭਾਰਤ ਦੀਆਂ ਏਜੰਸੀਆਂ ਨੇ ਬਲੌਕ ਕਰਤੇ।
ਹੂੰ
ਹੁਣ ਜਦੋਂ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਦੇਖਦੇ ਹਾਂ, ਇੱਕ ਅਮਰੀਕਨ ਸਿਟੀਜ਼ਨ ਹੈ, ਜੇ ਉਹ ਉਸ ਕਿਸੇ ਖਿੱਤੇ ਬਾਰੇ ਆਪਣੀ ਗੱਲ ਕਹਿੰਦਾ ਹੈ ਤੇ ਭਾਰਤ 'ਚ ਉਹਨੂੰ ਬਲੌਕ ਕਰਤਾ ਜਾਂਦਾ ਹੈ, ਜਾਂ ਅੱਡ ਅੱਡ ਜਿਵੇਂ ਇੱਕ ਬ੍ਰਾਜ਼ੀਲ ਦਾ ਕੇਸ ਚੱਲ ਰਿਹਾ ਹੈ, ਬ੍ਰਾਜ਼ੀਲੀਅਨ ਜੱਜ ਜਿਹੜਾ ਹੈ ਉਹ ਸੋਸ਼ਲ ਮੀਡੀਆ ਪਲੇਟਫਾਰਮ america ਦੇ ਖਿਲਾਫ ਕਰ ਰਿਹਾ।
ਹੂੰ
ਇਹ ਸਾਰਾ ਕਿੰਨਾ ਕਿੰਨਾ ਦਾ ਹੱਕ ਬਣਦਾ ਹੈ?
ਇਸ ਸਾਰੇ ਦੇ ਉੱਤੇ ਅੱਜ ਮਾਰਕੋ ਰੂਬੀਓ ਨੇ ਜਿਹੜਾ ਕੀਤਾ, ਉਸ ਤੋਂ ਪਹਿਲਾਂ ਕਿ ਮੈਂ ਐਗਜ਼ੈਕਟਲੀ ਮਾਰਕੋ ਰੂਬੀਓ ਨੇ ਕੀ ਕਿਹਾ ਔਰ ਇਹਦੇ ਕਨਸੀਕੁਐਂਸਿਸ ਭਾਰਤੀ ਸਟੇਟ ਲਈ ਔਰ ਅਮਿਤ ਸ਼ਾਹ, ਅਜੀਤ ਡੋਵਲ, ਤਰਨਜੀਤ ਸੰਧੂ ਔਰ ਉਸ ਨਸਲ ਦੇ ਬਾਕੀ ਲੋਕਾਂ ਲਈ ਕੀ ਹੋ ਸਕਦੇ ਨੇ, ਇਸ 'ਚ ਅਸੀਂ ਇਹ ਦੇਖ ਸਕਦੇ ਹਾਂ ਕਿ ਵੀ ਇਹ ਜਿਹੜਾ ਅੱਜ ਜਿਹੜੀ ਗੱਲ, ਬੇਸ਼ੱਕ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਹਵਾਲੇ ਨਾਲ ਮਾਰਕੋ ਰੂਬੀਓ ਦੇ ਬਿਆਨ ਨੂੰ ਦੇਖਿਆ ਜਾ ਰਿਹਾ, ਪਰ it goes beyond that.
ਹੂੰ ਬਿਲਕੁਲ।
ਔਰ ਉਹਦੇ 'ਚ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਬਹੁਤ ਸਾਰੇ ਦੁਨੀਆ 'ਚ, ਉਹ ਅਮਰੀਕਨ ਜਾਇੰਟਸ ਹੀ ਉਹਨੂੰ ਓਨ ਕਰਦੇ ਨੇ।
ਹੂੰ
ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜਾ ਟਵਿੱਟਰ ਸੀ, ਜਿਹਨੂੰ ਅੱਜ ਐਕਸ ਕਹਿੰਦੇ ਨੇ, ਇਹ ਐਲਨ ਮਸਕ ਨੂੰ ਓਨ ਕਰਦਾ, ਤੇ ਭਾਰਤ ਨੇ ਜਿਹੜਾ ਹੈ ਉਹ ਕਿਵੇਂ ਫਾਰਮਰ ਮੂਵਮੈਂਟ ਦੇ ਚੱਲਦਿਆਂ ਵੀ ਟਵਿੱਟਰ ਦੇ ਉੱਤੇ ਕਿਵੇਂ ਹਟਾਏ, ਕਿਵੇਂ ਬਲੌਕ ਕੀਤਾ ਔਰ ਐਲਨ ਮਸਕ ਨੂੰ ਜਿਹੜਾ ਉਹ ਕੋਰਟ ਦੇ ਵਿੱਚ ਵੀ ਘੜੀਸਿਆ, ਤਾਂ ਉਹਦੇ 'ਚ ਬਾਅਦ 'ਚ ਉਹਨੇ ਜਿਹੜਾ ਇਹ ਕਿਹਾ ਸੀ ਕਿ ਜੀ ਅਸੀਂ ਇਹ ਦੇਖਣਾ ਹੈ ਕਿ ਵੀ ਅਸੀਂ ਬਿਜ਼ਨਸ ਕਿਵੇਂ ਕਰਨੀ ਹੈ ਕਿ ਨਹੀਂ ਕਰਨੀ।
ਹੂੰ
ਇਸੇ ਤਰ੍ਹਾਂ ਫੇਸਬੁੱਕ ਔਰ ਇੰਸਟਾਗ੍ਰਾਮ, ਜਿਸ ਨੂੰ ਮਾਰਕ ਜ਼ਕਰਬਰਗ, ਜਿਹਨੂੰ ਅੱਜ ਮੈਟਾ ਕਹਿੰਦੇ ਨੇ, ਉਹ ਓਨ ਕਰਦਾ, ਉਹਨਾਂ ਤੋਂ ਕਿੰਨੀਆਂ ਪੋਸਟਾਂ ਡਿਲੀਟ ਕਰਵਾਈਆਂ ਗਈਆਂ ਔਰ ਬੀਜੇਪੀ ਨੇ ਆਪਣੇ ਹਿੰਦੂਤਵੀ ਨਫ਼ਰਤ ਵਾਲੀਆਂ ਪੋਸਟਾਂ ਪ੍ਰਮੋਟ ਕਰਵਾਈਆਂ।
ਹੂੰ
ਫਿਰ ਇਸੇ ਤਰ੍ਹਾਂ YouTube ਜਿਹੜੀ ਹੈ, ਉਹਨੂੰ ਗੂਗਲ ਓਨ ਕਰਦਾ। ਹੁਣ ਜਿਵੇਂ ਅਸੀਂ T V eighty-four ਦੇ ਹਵਾਲੇ ਨਾਲ ਦੇਖਦੇ ਹਾਂ ਵੀ ਦੋ ਹਜ਼ਾਰ ਵੀਹ ਤੋਂ ਅੱਜ ਪੰਜ ਸਾਲ ਹੋ ਗਏ ਨੇ, ਸਾਨੂੰ ਪੂਰੀ ਤਰ੍ਹਾਂ ਬਲੌਕ ਕੀਤਾ ਹੋਇਆ।
ਹੂੰ
ਹੁਣ ਅਸੀਂ as a American citizen, American entity ਜੇ ਆਪਣੀ ਗੱਲ ਨਹੀਂ ਕਹਿ ਸਕਦੇ, ਤੇ ਇਸ ਦਾ ਮਤਲਬ ਹੈ ਕਿ ਵੀ ਉਹ ਉਹਨਾਂ ਰਾਈਟਸ ਨੂੰ ਦੇ ਉੱਤੇ ਇਨਫਰਿੰਜ ਕਰ ਰਹੇ ਨੇ। ਇਸੇ ਤਰ੍ਹਾਂ ਟਰੂਥ ਸੋਸ਼ਲ, ਜਿਸ ਨੂੰ ਟਰੰਪ ਮੀਡੀਆ ਹੀ ਹੁਣ ਔਨ ਕਰਦਾ ਹੈ ਉਹਨਾਂ ਨੇ, ਔਰ ਇਸੇ ਤਰ੍ਹਾਂ ਬਲੂ ਸਕਾਈ, ਜਿਹਨੂੰ ਜੈਕ ਡੋਰਸੀ, ਇਹ ਫਾਰਮਰ ਓਨਰ ਸੀ, ਹੁਣ ਜਦੋਂ ਟਵਿੱਟਰ ਵੇਚਿਆ ਐਲਨ ਮਸਕ ਨੂੰ ਤੇ ਇਸ ਨੇ, ਜੈਕ ਡੋਰਸੀ ਨੇ ਫਿਰ ਬਲੂ ਸਕਾਈ ਸ਼ੁਰੂ ਕੀਤਾ।
ਹੂੰ
ਹੁਣ ਮੈਂ ਸੈਕਟਰੀ ਮਾਰਕੋ ਰੂਬੀਓ ਦੇ ਉਸ ਬਿਆਨ ਵੱਲ ਆਉਂਦਾ, ਜਿਸ ਨੂੰ ਜਿਹੜੀ ਉਹਨਾਂ ਦੀ ਪ੍ਰੋਮੀਨੈਂਟ ਪਬਲੀਕੇਸ਼ਨ ਹੈ ਵਾਸ਼ਿੰਗਟਨ ਡੀਸੀ ਦੀ, ਦਾ ਹਿੱਲ ਦੀ ਹੈਡਲਾਈਨ ਉਹਨਾਂ ਨੇ ਲਾਈ ਹੈ, "Rubio issues policy against foreigners responsible for censorship of protected expression in U S." ਕਿ ਯੂ ਐਸ ਦੇ ਵਿੱਚ ਫਰੀਡਮ ਆਫ ਐਕਸਪ੍ਰੈਸ਼ਨ ਪ੍ਰੋਟੈਕਟਡ ਹੈ, ਫਸਟ ਅਮੈਂਡਮੈਂਟ ਇਹ ਸਾਨੂੰ ਹੱਕ ਦਿੰਦੀ ਹੈ।
ਹੂੰ ਅੱਛਾ।
ਹੁਣ ਰੂਬੀਓ ਨੇ ਉਹ policy ਸਟੇਟਮੈਂਟ ਜਾਰੀ ਕੀਤੀ ਹੈ ਕਿ ਉਹ ਫੋਰੇਨਰ ਜਿਹੜੇ ਇਸ ਹੱਕ ਦੇ ਉੱਤੇ ਛਾਪਾ ਮਾਰਦੇ ਨੇ, ਉਹਨਾਂ ਨੂੰ ਕਿਵੇਂ ਰਿਸਪੌਂਸਿਬਲ ਬਣਾਇਆ ਜਾਏ ਜਾਂ ਅਕਾਊਂਟੇਬਲ ਠਹਿਰਾਇਆ ਜਾਏ।
ਹੂੰ
ਔਰ ਉਹਨਾਂ ਨੇ ਨਿਊ visa ਰੈਸਟ੍ਰਿਕਸ਼ਨ policy, ਇਹਦਾ ਮਤਲਬ ਇਹ ਹੈ ਵੀ ਪਹਿਲਾ ਕੱਟ ਤਾਂ ਲੱਗੇਗਾ ਵੀ ਇਹਨਾਂ ਦੇ ਵੀਜ਼ੇ ਜਿਹੜੇ ਨੇ ਉਹ ਇਹਨਾਂ ਨੂੰ ਨਹੀਂ ਮਿਲਣਗੇ, ਜੇ ਹੈਗੇ ਨੇ ਉਹ ਕੈਂਸਲ ਹੋਣਗੇ।
ਹੂੰ
ਉਹਨਾਂ ਨੇ announced a new visa restriction policy Wednesday targeting foreign nationals who are deemed responsible for censorship of protected expression, ਵੀ ਵੀਜ਼ੇ ਉਹਨਾਂ ਦੇ ਪਹਿਲਾਂ ਤਾਂ ਕੈਂਸਲ। ਈਵਨ, ਇਹ ਹੁਣ ਮਾਰਕੋ ਰੂਬੀਓ ਦੇ ਐਗਜ਼ੈਕਟ ਲਫ਼ਜ਼ ਨੇ, even even as we take action
ਹੂੰ
To reject censorship at home, we see troubling instances of foreign governments and foreign officials picking up the slack.
ਹੂੰ
ਕਿ ਵੀ ਇੱਥੇ ਅਸੀਂ ਭਾਵੇਂ ਪ੍ਰੋਟੈਕਟ ਕਰਦੇ ਹਾਂ, ਪਰ ਫੋਰਨ ਗਵਰਨਮੈਂਟਸ ਜਿਹੜੀਆਂ ਨੇ ਉਹ ਰੁਕਾਵਟ ਬਣਦੀਆਂ ਨੇ। ਕਿਵੇਂ? In some instances, foreign officials have taken flagrant censorship actions against U S tech companies and U S citizens and residents when they have no authority to do so.
ਹੂੰ
ਕਿ ਉਹਨਾਂ ਹਕੂਮਤਾਂ ਨੇ ਅਮਰੀਕਨ ਜਿਹੜੀਆਂ ਕੰਪਨੀਆਂ ਨੇ, ਟੈਕ ਕੰਪਨੀਆਂ ਜਾਂ ਅਮਰੀਕਨ ਸਿਟੀਜ਼ਨ ਜਾਂ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਦੇ ਉੱਤੇ ਐਕਸ਼ਨ ਲੈ ਲਏ ਨੇ ਜਿਹੜਾ ਜਿਹੜਾ ਉਹਨਾਂ ਦਾ ਕੋਈ ਹੱਕ ਨਹੀਂ ਬਣਦਾ।
ਹੂੰ
The State Department called it unacceptable to seek arrest warrant on U S citizens or residents over post on U S social media platforms while on the U S soil. ਕਿ ਅਮਰੀਕਨ ਸਿਟੀਜ਼ਨ ਜਿਹੜੇ ਯੂ ਐਸ ਸੋਇਲ ਦੇ ਉੱਤੇ ਹੁੰਦੇ ਆ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਕੁਝ ਕਿਹਾ, ਉਸ ਤੇ ਬੇਸਡ ਕੋਈ ਉਹਨਾਂ ਸਿਟੀਜ਼ਨਸ ਨੂੰ ਹਰਾਸ ਕਰੇ, ਅਰੈਸਟ ਕਰੇ, ਉਹਨਾਂ ਦੇ ਉੱਤੇ ਮੁਕੱਦਮੇ ਕਰੇ। It is similarly unacceptable for foreign officials to demand that American tech platforms adopt global content moderation policies or engage in censorship activity that reaches beyond their authority and into the United States, Rubio said.
ਹੂੰ
ਉਹਨਾਂ ਨੇ ਕਿਹਾ ਜੀ ਤੁਸੀਂ ਲੀਗਲ ਕਾਰਵਾਈ ਵੀ ਨਹੀਂ ਕਰ ਸਕਦੇ ਇਹ ਕਹਿ ਕੇ ਕਿ ਜੀ ਅਮਰੀਕਨ ਸਿਟੀਜ਼ਨ ਨੇ ਇਵੇਂ ਕਿਉਂ ਕਿਹਾ। ਔਰ ਇਹ ਆਲਰੇਡੀ ਐਲਨ ਮਸਕ ਔਰ ਬ੍ਰਾਜ਼ੀਲੀਅਨ ਸੁਪਰੀਮ ਕੋਰਟ ਜੱਜ ਅਲੈਗਜ਼ੈਂਡਰ ਡੀ ਮੋਰੇਸ ਦੇ ਵਿਚਾਲੇ ਇੱਕ ਕੇਸ ਚੱਲ ਰਿਹਾ ਹੈ, ਜਿਸ ਦੇ ਵਿੱਚ ਉਸ ਜੱਜ ਨੇ ਆਰਡਰ ਕੀਤਾ ਐਲਨ ਮਸਕ ਨੂੰ, ਬ੍ਰਾਜ਼ੀਲ ਦੇ ਨੇ, ਕਿ ਵੀ ਆਹ ਪੋਸਟਾਂ ਜਿਹੜੀਆਂ ਨੇ ਉਹ ਰਿਮੂਵ ਕਰੋ।
ਹੂੰ
ਔਰ ਇਹਦੇ ਤੇ ਉਹਨੇ ਰੂਬੀਓ ਨੇ ਕਿਹਾ, "Republican crafted No Censors on Our Shores Act that cleared the House Judiciary Committee earlier this year." ਇਸ ਤੋਂ ਪਹਿਲਾਂ ਇਹ ਜੁਡੀਸ਼ਰੀ ਕਮੇਟੀ ਦੇ ਵਿੱਚ ਕਲੀਅਰ ਹੋਇਆ ਕਿ ਕੋਈ ਸੈਂਸਰਸ਼ਿਪ ਨਹੀਂ ਹੋਏਗੀ। ਔਰ ਇਹਦੇ ਤੇ ਰੂਬੀਓ ਨੇ ਕਿਹਾ ਕਿ "Foreigners who work to undermine the rights of Americans should not enjoy the privilege of traveling to our country."
ਹੂੰ
ਵੀ ਇਹਨਾਂ ਦੇ ਤਾਂ ਪਹਿਲਾਂ ਵੀਜ਼ੇ ਬੰਦ ਕਰੋ ਕਿ ਵੀ ਜੇ ਤੁਸੀਂ ਅਮਰੀਕਨ ਸ਼ਹਿਰੀਆਂ ਦੇ ਹੱਕਾਂ ਤੇ ਇਨਫਰਿੰਜ ਕਰਦੇ ਹੋ ਤੇ ਇੱਥੇ ਆ ਕੇ ਤੁਸੀਂ ਜਿਹੜਾ ਉਹ ਡਿਜ਼ਨੀਲੈਂਡ ਤੇ ਨਿਊਯਾਰਕ ਦੇ ਮੈਨਹਟਨ ਦੇ ਵਿੱਚ ਜਿਹੜਾ ਉਹ ਖਾਣੇ ਖਾ ਰਹੇ ਹੋਵੋਗੇ, ਵਿੱਚੋਂ ਉੱਥੇ ਹੀ ਬੈਠੋ ਫਿਰ ਜਿੱਥੋਂ ਤੁਸੀਂ।
ਹੂੰ
Whether in Latin America, Europe, or elsewhere, the days of passive treatment for those who work to undermine the rights of Americans are over.
Rubio added in ਉਹਨੇ ਕਿਹਾ ਜੀ ਬਥੇਰੀਆਂ ਮੌਜਾਂ ਕਰ ਲਈਆਂ ਤੁਸੀਂ, ਹੁਣ ਸਾਡੀ ਅਪਰੋਚ ਪੈਸਿਵ ਨਹੀਂ ਹੈ, ਅਸੀਂ ਤੁਹਾਨੂੰ ਅਕਾਊਂਟੇਬਲ ਠਹਿਰਾਵਾਂਗੇ।
ਹੂੰ
ਔਰ ਇਹ ਜਿਹੜਾ ਨਵੀਂ policy ਅੱਜ ਜਾਰੀ ਕੀਤੀ ਹੈ ਮਾਰਕੋ ਰੂਬੀਓ ਨੇ, ਸਟੇਟ ਡਿਪਾਰਟਮੈਂਟ ਨੇ ਕਿਹਾ ਵੀ ਇਹ ਜਿਹੜੀ ਹੈ that falls under Immigration and Nationality Act, which gives the Secretary of State the power to deny any alien whose entry into the U S would have potentially serious adverse foreign policy consequences.
ਹੂੰ
ਉਹਨਾਂ ਨੇ ਐਕਟ ਵੀ ਦੱਸਤਾ ਵੀ ਇਹਦੇ ਥੱਲੇ ਅਸੀਂ ਜਵਾਬਦੇਹੀ ਕਰ ਰਹੇ ਹਾਂ। ਔਰ ਇਸ ਤੋਂ ਫੌਰਨ ਬਾਅਦ ਯੂ ਐਸ ਕਾਂਗਰੈਸ਼ਨਲ ਜਿਹੜੀ ਸਿੱਖ ਕਾਕਸ ਦੀ ਜਾਂ ਫਰੈਂਡਸ ਆਫ ਯੂ ਐਸ ਕਾਂਗਰਸ, ਉਹਨਾਂ ਦੇ ਡਾਕਟਰ ਪ੍ਰਿਤਪਾਲ ਸਿੰਘ ਹੋਰਾਂ ਨੇ ਵੀ ਵਧਾਈ ਦਿੱਤੀ ਹੈ ਮਾਰਕੋ ਰੂਬੀਓ ਨੂੰ ਔਰ ਉਹਨਾਂ ਨੇ thank you ਵੀ ਕੀਤਾ।
ਹੂੰ
ਇਸੇ ਤਰ੍ਹਾਂ ਸਿੱਖਸ ਫਾਰ ਜਸਟਿਸ ਨੇ ਇਸ ਦੇ ਉੱਤੇ ਜਿਹੜਾ "Thank you, Secretary Rubio, for ordering a ban on foreign officials who not only suppress freedom of speech but also orchestrate assassinations of U S citizens on American soil." ਵੀ ਇਹੀ ਨਹੀਂ ਹੈ ਵੀ ਉਹਨਾਂ ਨੇ ਸਾਡੇ ਉੱਤੇ ਆਵਾਜ਼ ਦਬਾਈ ਹੋਈ ਹੈ, ਪਰ ਉਹਨਾਂ ਨੇ ਤਾਂ america ਦੀ ਧਰਤੀ ਦੇ ਉੱਤੇ ਅਮਰੀਕਨ ਸਿਟੀਜ਼ਨਸ ਨੂੰ ਮਾਰਨ ਦੇ ਪਲਾਟ ਕੀਤੇ ਨੇ।
ਹੂੰ ਅੱਛਾ।
ਔਰ ਉਹਨਾਂ ਨੇ ਆਲਰੇਡੀ ਡਿਮਾਂਡ ਕੀਤੀ ਹੈ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਤੋਂ ਕਿ ਵੀ ਇੰਡੀਅਨ ਅਫੀਸ਼ੀਅਲ ਜਿਹੜੇ ਮਰਡਰ ਫਾਰ ਹਾਇਰ ਪਲਾਟ ਲਈ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਔਰ ਉਹਦੇ ਚ ਉਹਨਾਂ ਦਾ ਖਾਸ ਤੌਰ ਤੇ ਹੈ ਕਿ ਜਿਹੜੀ visa ਰੈਸਟ੍ਰਿਕਸ਼ਨ policy ਹੈ, ਉਹਦੇ ਥੱਲੇ ਅਜੀਤ ਡੋਵਲ, National Security Advisor of India, ਇਹਨੂੰ ਜਵਾਬਦੇਹ ਬਣਾਇਆ ਜਾਏ, ਤਰਨਜੀਤ ਸੰਧੂ, former Indian ambassador to U S, and Samant Goel, former head of India's Research and Analysis Wing. ਸੋ ਅਸੀਂ ਜਿਹੜਾ ਹੈ ਮਾਰਕੋ ਰੂਬੀਓ ਦੇ ਨਾ ਸਿਰਫ ਉਸ ਨੂੰ ਮੁਬਾਰਕਬਾਦ ਦਿੰਦੇ ਹਾਂ, ਅਸੀਂ ਸਮਝਦੇ ਹਾਂ ਕਿ ਇਹ ਗੱਲ ਸਿਰਫ visa ਡਿਨਾਈ ਤੱਕ ਜਾਂ ਕੈਂਸਲੇਸ਼ਨ ਤੱਕ ਹੀ ਮਹਿਦੂਦ ਨਹੀਂ ਹੋਣੀ ਚਾਹੀਦੀ। ਇਹਨੂੰ ਅੱਗੇ ਲਿਜਾ ਕੇ ਇਹ ਸਾਰੇ ਜਿਹੜੇ ਨੇ, ਜਿਨ੍ਹਾਂ ਨੇ america ਦੀ ਧਰਤੀ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੂੰ ਜਿਹੜਾ ਹੈ ਉਹ ਐਕਸਟਰਾਡਾਈਟ ਕਰਕੇ america 'ਚ ਲਿਆਂਦਾ ਜਾਏ ਔਰ ਅਮਰੀਕਨ ਲੀਗਲ ਸਿਸਟਮ ਦੇ ਸਾਹਮਣੇ ਫੇਸ ਕਰਾਇਆ ਜਾਏ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।